ਤੁਹਾਡਾ ਆਪਣਾ Bhullar munde aala। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਨਵਾਂ ਵਲੌਗ। ਤੇ ਆਪਣੀ ਚੱਲਦੀ ਹੈ ਮਸ਼ੀਨ ਗਵਾਰੇ ਤੇ। ਹੁਣ ਆਪਾਂ ਬਣਾਇਆ ਕਰਾਂਗੇ ਡੇਲੀ ਵੀਡੀਓ, ਜ਼ਿਆਦਾ ਨਹੀਂ ਤਾਂ ਕੋਈ ਕਰਾਂਗੇ ਰੂਟੀਨ 5-10 ਮਿੰਟ ਦੀ ਤਾਂ ਬਣਾਇਆ ਹੀ ਕਰਾਂਗੇ, ਜੇ ਸਾਨੂੰ ਟਾਈਮ ਮਿਲਦਾ, ਕੋਈ ਡਰਾਈਵਰ ਹੈ ਨਹੀਂ, ਆਪ ਹੈਗੇ ਹੁਣ ਚਲਾਉਣ ਵਾਲੇ। ਤੇ ਜਿਵੇਂ ਜਿਵੇਂ ਟਾਈਮ ਮਿਲੀ ਜਾਇਆ ਕਰੂ, ਉਵੇਂ ਆਪਾਂ ਕਲਿੱਪਾਂ ਬਣਾਈ ਜਾਇਆ ਕਰਾਂਗੇ। ਕਰਾਂਗੇ ਕੋਸ਼ਿਸ਼ ਵਲੌਗ ਬਣਾਉਣ ਦੀ। ਸੋਚ ਤਾਂ ਬਾਹਲੇ ਟਾਈਮ ਤੋਂ ਰੱਖਿਆ ਕਿ ਵਲੌਗ ਬਣਾਇਆ ਕਰੀਏ। ਕੱਲ੍ਹ SMS ਹੋ ਗਿਆ ਸੀਗਾ ਚੋਕ ਤੇ ਆ ਬੈਲਟ ਸੀਗੀਆਂ ਟਾਈਟ ਕਰਨ ਵਾਲੀਆਂ, ਅੱਜ ਉਹ ਕੀਤੀਆਂ ਟਾਈਟ। ਬਾਕੀ ਆਪਣਾ ਤਾਂ ਚੱਲਦਾ ਡਾਇਰੈਕਟ ਹੀ। ਸਵੇਰੇ ਬੈਲਟ ਚੜ੍ਹਾ ਲਈਦੀ ਹੈ, ਆਥਣੇ ਲਾਹੀਦੀ SMS ਵਾਲੀ, ਬਸ ਚੱਲੀ ਜਾਂਦਾ ਕੰਮ। ਅੱਜ ਕਰਤੀਆਂ ਬੈਲਟਾਂ ਟਾਈਟ। ਹੁਣ ਬਸ ਤਿਆਰੀ ਹੈ ਗਵਾਰਾ ਵੱਢਣ ਦੀ। ਚੱਲਦੇ ਆਂ ਲੈ ਕੇ ਮਸ਼ੀਨ, ਲੱਗ ਜੇ ਥੋੜ੍ਹੀ ਜਿਹੀ ਧੁੱਪ ਹੋਰ। 9:30 ਕਰਾਂਗੇ ਸਟਾਰਟ। ਦਿਖਾਵਾਂਗੇ ਅੱਜ ਫਿਰ ਤੁਹਾਨੂੰ ਗਵਾਰਾ ਵੱਢਦੇ ਹੋਏ। ਗਵਾਰਾ ਤੇ ਬਾਜਰਾ ਦੋਨਾਂ ਤੇ ਚੱਲੀ ਜਾਂਦੀ ਹੁਣ ਆਪਣੀ ਮਸ਼ੀਨ ਇਹ। ਜਿਹੜਾ ਵੀ ਆ ਜਾਏ, ਗਵਾਰਾ, ਬਾਜਰਾ, ਮੂੰਗੀ, ਤਿੰਨੇ ਚੀਜ਼ਾਂ ਵੱਢੀ ਦੀਆਂ ਇਕੱਠੀਆਂ ਹੀ। ਇੱਕ ਘਰ ਦਾ ਕਰਤਾ ਆਪਾਂ ਕੰਮ ਨੱਕੇ, 5 ਵਿੱਘੇ ਸੀਗਾ ਗਵਾਰਾ, ਉਹ ਦਿੱਤਾ ਵੱਢ। ਹੁਣ ਆਪਾਂ ਚੱਲਦੇ ਆਂ, ਜਿਹੜਾ ਰਾਤ ਦਾ ਆਪਣਾ ਬਚਿਆ ਹੋਇਆ ਸੀਗਾ ਕੰਮ, ਉਹ ਕਰਾਂਗੇ ਜਾ ਕੇ। ਰਾਤ ਦੇ ਬਚ ਗਏ ਸੀ ਉਹਨਾਂ ਦੇ 8 ਵਿੱਘੇ। 8 ਵਿੱਘੇ ਗਵਾਰਾ ਉਹ ਸੀ, 5 ਕੁ ਹੋਰ ਘਰ ਦਾ ਹੈ, ਵੱਢਦੇ ਆ ਉਹ ਜਾ ਕੇ। ਹੁਣ ਚੱਲੇ ਆਂ ਆਪਾਂ ਦੂਜੀ ਜਗ੍ਹਾ ਤੇ। ਆਫ ਕਰ ਲਾ। ਕਿਵੇਂ ਹੱਥ 'ਚ ਸਰੀਆ ਕਿਵੇਂ ਛੁੱਟਦਾ ਹੈ? ਆਹ ਵੀਡੀਓ ਬਣਾਉਣੀ ਹੈ ਕਿ ਮੇਰੀ ਵੀਡੀਓ ਬਣਾ ਦੇ।
ਹਾਂ, ਠੰਡ ਕੱਢ ਰਹਾ ਹੈ, ਕਰ।
ਘੁੰਡ ਕੱਢਿਆ।
ਵੜ ਲਾ, ਮੈਂ ਡਿੱਗ ਜੂਗਾ।
ਆ ਜਾ ਉੱਤੇ। ਇੰਜੀਨੀਅਰ ਸੰਗਦਾ ਬਾਹਲਾ ਹੈ, ਘੁੰਡ ਕੱਢ ਕੇ ਰੱਖਦਾ ਹੈ। ਕਿ ਧੁੱਪ ਚ ਰੰਗ ਕਾਲਾ ਹੋ ਜੂ। ਹੈਂ? ਹੈ ਓਏ?
ਹਾਂ?
ਕਿ ਧੁੱਪ ਚ ਰੰਗ ਕਾਲਾ ਹੋ ਜੂ, ਤਾਂ ਕੱਢਿਆ ਘੁੰਡ?
ਨਹੀਂ, ਇੰਟਰਨਸ਼ਿਪ ਚ ਕਿਹਾ ਰੂਲ ਹੈ, ਦਿਖਾਉਣਾ ਨਹੀਂ ਹੈ ਮੂੰਹ ਜਿੰਨਾ ਚਿਰ ਇੰਟਰਨਸ਼ਿਪ ਚੱਲੀ ਜਾਂਦੀ ਹੈ।
ਠੀਕ, ਠੀਕ, ਟ੍ਰੇਨਿੰਗ ਦੇ ਦਿੰਦੇ ਹੈ। ਓਕੇ, ਚਲੋ ਫਿਰ ਚਾਹ ਬਣ ਗਈ, ਪੀਓ। ਕੱਢ ਲਾ, ਕੱਢ ਲਾ। ਉਹ ਤਾਂ ਕਹਿੰਦਾ, ਅੱਛਾ, ਤੂੰ ਮੇਰੇ ਨਾਲ ਸਹਾਰਾ ਲਵਾਉਣਾ।
ਹਾਂ।
ਬੰਦਾ ਤਾਂ
ਹੁਣ ਮੈਂ ਤੇਰੇ ਨਾਲ ਬੈਠ ਕੇ ਇੱਥੇ ਗੇਅਰ ਲੀਵਰ ਛੇੜਿਆ ਕਰਾਂ।
ਤੇ ਹੋਰ।
ਤਾਂ ਉਹ ਬੈਠੇ ਜਾ ਕੇ।
ਉਹ ਹੁਣੀ ਗਿਆ ਸੀਗਾ, ਹੁਣ ਤੱਕ ਜਿਹੜਾ ਬਾਹਰ ਤੇ ਗੇੜੇ ਦੇਈ ਜਾਂਦਾ ਸੀ, ਉਹ ਨਹੀਂ ਦਿਖਿਆ ਤੈਨੂੰ ਇੰਨੇ ਚਿਰ ਦਾ। ਧੁੱਪੇ ਤੂੰ ਤਾਂ ਛਾਵੇਂ ਤਾਂ ਬੈਠਾ ਸੀਗਾ।
ਅੱਛਾ, ਧੁੱਪੇ ਤੂੰ ਕਿਹੜੇ ਬਾਹਰ ਤੇ ਗੇੜੇ ਦੇਈ ਗਿਆ ਸੀ ਓਏ?
ਦੇਈ ਜਾਂਦਾ ਸੀਗਾ ਮੈਂ।
ਕਿੱਥੇ?
ਇੱਥੇ।
ਇੱਥੇ ਹੀ ਇੱਕ ਜਗ੍ਹਾ ਤੇ?
ਇੱਥੇ ਵੀ ਖੜਾ ਸੀ, ਉਹ ਵੀ ਗੇੜਾ ਦਿੱਤਾ ਸੀਗਾ।
ਉਧਰ ਜਾਣ ਲੱਗੇ ਗਿਆ ਤੂੰ। ਆਹ ਕੰਮ ਬਾਹਲਾ ਔਖਾ ਹੈ ਇਹਦੇ ਗੁਆਰੇ 'ਚ। ਚਿੱਬੜਾਂ ਵਾਲੀਆਂ ਵੱਲਾਂ ਲਪੇਟੇ ਜਾਂਦੇ ਰੀਲ ਦੇ ਨਾਲ। ਹੋਰ ਗਾਂਹ ਲੈ ਜਾ, ਮੋੜ ਕੇ ਨਾ ਲਿਆਵੇ ਕੋਈ ਵਿੱਚ ਨਾ ਅੜੇ। ਆਹ ਬੰਦੇ ਨੂੰ ਆਖੇ ਮੋਟਰਸਾਈਕਲ ਪਾਸੇ ਕਰਨ ਵਾਲਾ, ਉਹ ਛੱਡ ਕੇ ਆਇਆ ਮੋਟਰਸਾਈਕਲ ਕਿ ਮੁੜ ਕੇ ਕੋਈ ਲਿਆਵੇ ਨਾ।
ਆਪਣੇ ਕੋਲੇ ਹੋਰ।
ਪੱਕੇ ਇਲਾਜ ਹੈ। ਪੁੱਠਾ ਨਹੀਂ ਆਉਂਦਾ ਹੈ।
ਹਾਂ, ਅੱਗੇ ਤੇ ਸੰਗਲ ਪਾਵਾਂਗੇ।
ਜਿਵੇਂ ਗੱਟੇ ਨਹੀਂ, ਚੜ੍ਹ ਕੇ ਜਿਵੇਂ ਗੱਟੇ ਦਾ ਇਲਾਜ ਕਰਕੇ ਆਏ ਸੀਗਾ, ਉਵੇਂ ਪੱਕੇ ਇਲਾਜ ਹੈ। ਉਧਰ ਮਸ਼ੀਨ ਦੇਖ ਲਓ, ਗੱਡਾ ਯੂ ਟਰਨ ਮਾਰ ਗਏ। ਹੱਥ ਨਾ ਕਰ ਲਾ। combine ਵਾਸਤੇ ਲੇਕਾ ਦੇਖੋ ਤਿਆਰ ਹੋਈ ਜਾਂਦਾ ਹੈ। ਆ ਗਿਆ ਵੱਢਣ ਆਪਾਂ। ਦੂਜੇ ਪਾਸੇ ਗਵਾਰਾ, ਬਾਜਰਾ, ਝੋਨਾ ਤੇ ਨਰਮਾ, ਸਾਰੀਆਂ ਫਸਲਾਂ ਇਕੱਠੀਆਂ ਇੱਥੇ।
ਪੀ ਕੇ ਚਾਹ ਹੁਣ ਫਿਰ ਕਰਦੇ ਆਪਾਂ ਸਟਾਰਟ ਦੁਬਾਰਾ ਤੋਂ ਮਸ਼ੀਨ। ਦੇਖੋ ਗਵਾਰੇ ਦਾ ਹਾਲ, ਚਿੱਟੇ ਹੋਏ ਗਵਾਰੇ ਦਾ। ਵਿੱਚ ਚਿੱਕੜ ਘਾਹ ਬਹੁਤ ਹੈ। ਦੂਜੇ ਲੋਅ 'ਚ ਚੱਲਦੀ ਹੋਈ। ਉਹ ਵੱਢਤਾ, ਆਹ ਵੱਢਦਾ ਹੁਣ ਆਪਾਂ। ਅੱਜ ਦੀ ਹੋ ਗਈ ਸਮਾਪਤੀ ਤੇ ਕੱਲ੍ਹ ਮਿਲਦੇ ਆਪਾਂ ਨਵੇਂ ਬਲੌਗ 'ਚ। ਪੂਰਾ ਆਪਣਾ ਹੀ ਦੇਖਿਓ ਤੁਸੀਂ ਵੀਡੀਓ, ਕੀ ਕੁਛ ਕੀਤਾ ਆਪਾਂ, ਦੇਖਿਓ। ਅੱਜ ਹੋ ਗਿਆ ਸਾਨੂੰ ਹਨੇਰਾ, ਮਸ਼ੀਨ ਹੋ ਗਈ ਸੀਗੀ ਚੋਕ, ਉਸ ਕਰਕੇ ਹਨੇਰਾ ਹੋ ਗਿਆ, ਨਹੀਂ ਤਾਂ ਹੋ ਜਾਂਦੇ ਅੱਜ ਵੀ ਅਸੀਂ ਟਾਈਮ ਨਾਲ ਫ੍ਰੀ।